ਸਾਰੀ ਹੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਸੋ ਸਾਥੀਓ, ਵੈਸੇ ਤਾਂ ਭਾਜੀ ਨੇ ਦੱਸਤਾ, ਪਰ ਫਿਰ ਵੀ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਸੁਖਦੇਵ ਸਿੰਘ ਭੱਟੀ ਜੀ ਜੋ ਸਾਡੇ ਚੇਅਰਮੈਨ ਨੇ ਦੁਆਬਾ ਬਲਾਕ ਤੋਂ, ਪ੍ਰੇਮੀ ਬਲਵਿੰਦਰ ਸਿੰਘ ਜੀ ਜੋ ਸਾਡੇ ਜ਼ਿਲ੍ਹਾ ਜਥੇਦਾਰ ਨੇ ਜਲੰਧਰ ਤੋਂ, ਸਾਡੇ ਵੱਡੇ ਵੀਰ ਸੁਰਜੀਤ ਸਿੰਘ ਜੀ ਖਾਲਸਾ ਪ੍ਰਚਾਰਕ ਨੇ ਪੰਜਾਬ ਦੇ, ਤੇ ਉਹਨਾਂ ਦੇ ਨਾਲ ਬੈਠੇ ਨੇ ਸਾਡੇ ਮਲਕੀਤ ਸਿੰਘ ਗਿੱਲ ਸਾਹਿਬ ਜੋ ਸਾਡੇ ਸੈਕਟਰੀ ਨੇ ਪੰਜਾਬ ਦੇ, ਔਰ ਸਾਡੇ ਰਹਿ ਗਏ ਸੀਗੇ ਥਾਣੇਦਾਰ ਸਾਹਿਬ ਪਿੱਛੇ ਬੈਠੇ ਨੇ ਜੋ ਸਾਡੇ ਭੋਗਪੁਰ ਦੇ ਪ੍ਰਧਾਨ ਨੇ, ਔਰ ਸਾਡੇ ਮੇਰੇ ਨਾਲ ਖੜੇ ਨੇ ਸਾਡੇ ਜਨਰਲ ਸਕੱਤਰ ਪੰਜਾਬ ਸਰਦਾਰ ਬਲਵਿੰਦਰ ਸਿੰਘ ਭੱਟੀ ਜੀ, ਉਹ ਸਾਡਾ ਨੌਜਵਾਨ ਆਗੂ ਦੀਪਕ ਮਾਲਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇੱਕ ਕਲੈਪਿੰਗ, ਇੱਕ ਤਾੜੀਆਂ ਦੀਪਕ ਮਾਲਾ ਜੀ ਦੇ ਨਾਂ ਤੇ ਜ਼ਰੂਰ ਹੋਣ, ਕਿਉਂਕਿ ਜਿਨ੍ਹਾਂ ਨੇ ਸੰਤ ਸਮਾਜ ਨੂੰ ਜੋੜਨ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਹੈ ਔਰ ਉਹ ਸਾਰੀ ਸਾਡੇ ਬਲਵਿੰਦਰ ਭੱਟੀ ਜੀ ਦੀ ਦੇਖ ਰੇਖ ਦੇ ਹੇਠ ਮਿਹਨਤ ਕਰ ਰਹੇ ਨੇ। ਸੋ ਸਾਡੇ ਕੈਮਰੇ ਦੀ ਭੂਮਿਕਾ ਨਿਭਾ ਰਹੇ ਨੇ ਸਾਡੇ ਵੱਡੇ ਵੀਰ ਅਤੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਸਾਡੇ ਸੁਖਵੀਰ ਸਿੰਘ ਬਾਬਾ ਜੀ ਅਤੇ ਸਾਡੇ ਸੁਖਦੇਵ ਕੁਮਾਰ ਭੱਟੀ ਜੀ ਜੋ ਸਾਡੇ ਪ੍ਰਧਾਨ ਨੇ ਜ਼ਿਲ੍ਹਾ ਜਲੰਧਰ ਦੇ, ਅਤੇ ਸਾਡੇ ਚੇਅਰਮੈਨ ਸਾਹਿਬ ਮੰਗੀ ਜੀ, ਜਿਨ੍ਹਾਂ ਦੀ ਬਦੌਲਤ ਅੱਜ ਇਹ ਮੀਟਿੰਗ ਹੋ ਰਹੀ ਹੈ। ਸੋ ਸਾਥੀਓ, ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਬਣਾਇਆ ਕਿਉਂ? ਕਿਉਂਕਿ ਅਸੀਂ ਦਫ਼ਤਰਾਂ ਦੇ ਵਿੱਚ ਦੇਖਿਆ ਸਾਡੇ ਬਜ਼ੁਰਗ ਪੈਨਸ਼ਨਾਂ ਦੇ ਪ੍ਰਤੀ ਜਾਂਦੇ ਨੇ, ਸਾਡੇ ਬਜ਼ੁਰਗ ਲਾਲ ਕਾਪੀਆਂ ਦੇ ਸੰਬੰਧ ਦੇ ਵਿੱਚ ਜਾਂਦੇ ਨੇ, ਸਾਡੇ ਬਜ਼ੁਰਗ ਸ਼ਗਨ ਸਕੀਮ ਲਈ ਦਫ਼ਤਰਾਂ ਦੇ ਵਿੱਚ ਜਾਂਦੇ ਨੇ, ਤਾਂ ਉਹਨਾਂ ਨੂੰ ਨਮੋਸ਼ੀ ਝੱਲਣੀ ਪੈਂਦੀ ਆ ਉੱਥੇ ਦਫ਼ਤਰਾਂ ਦੇ ਵਿੱਚੋਂ। ਆਫੀਸਰ ਚਾਹੇ ਅੰਦਰ ਬੈਠਾ ਹੋਵੇ, ਬਾਹਰੋਂ ਹੀ ਕਿਹਾ ਜਾਂਦਾ ਹੈ ਕਿ ਅਫਸਰ ਹੈ ਨਹੀਂ, ਅੱਜ ਕੱਲ੍ਹ ਆ ਜਿਓ।
ਜਦੋਂ ਕੱਲ੍ਹ ਜਾਂਦੇ ਨੇ ਆਪਣੀ ਦਿਹਾੜੀ ਛੱਡ ਕੇ, ਤਾਂ ਅਗਲੇ ਦਿਨ ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਸਾਹਿਬ ਮੀਟਿੰਗ ਦੇ ਵਿੱਚ ਨੇ, ਅੱਜ ਸਮਾਂ ਨਹੀਂ ਲੱਗਣਾ, ਕੱਲ੍ਹ ਆਇਓ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਦਲਿਤ ਸਮਾਜ ਸੇਵਾ ਸੰਗਠਨ ਬਣਾਇਆ। ਦਲਿਤ ਦਾ ਮਤਲਬ ਹੈ ਇੱਕ ਦਬਿਆ ਕੁਚਲਿਆ ਹੋਇਆ ਇਨਸਾਨ, ਔਰ ਇਹ ਦਬਿਆ ਕੁਚਲਿਆ ਇਨਸਾਨ ਕਿਸੇ ਵੀ ਜਾਤ ਦਾ ਹੋ ਸਕਦਾ ਹੈ, ਕਿਸੇ ਵੀ ਧਰਮ ਦਾ ਹੋ ਸਕਦਾ ਹੈ, ਕਿਉਂਕਿ ਅਸੀਂ ਚੱਲ ਰਹੇ ਹਾਂ ਸਾਹਿਬੇ ਕਮਾਲ ਦੇ ਕਿਹਾ ਹੋਇਆ ਕਿ ਮਾਨਸ ਕੀ ਜਾਤ ਸਭੈ ਏਕੋ ਹੀ ਪਹਿਚਾਨਬੋ। ਇਹ ਸੰਗਠਨ ਆ ਜਿਹੜਾ ਇਹ ਮਾਨਸ ਦੀ ਸੇਵਾ ਦੇ ਲਈ, ਇਨਸਾਨੀਅਤ ਦੀ ਸੇਵਾ ਦੇ ਲਈ ਬਣਾਇਆ ਗਿਆ ਹੈ, ਤਾਂ ਕਿ ਸਾਡੇ ਗੁਰੂ ਮਹਾਰਾਜ ਜੀ ਨੇ, ਦਸ਼ਮੇਸ਼ ਪਿਤਾ ਜੀ ਨੇ ਆਪਣਾ ਆਪ ਵਾਰਿਆ, ਪਿਤਾ ਵਾਰਿਆ, ਮਾਂ ਵਾਰੀ, ਚਾਰ ਪੁੱਤਰ ਵਾਰੇ, ਸੱਤ ਵਾਰ ਕੇ ਫੇਰ ਵੀ ਉਸ ਮਾਲਕ ਦਾ ਭਾਣਾ ਮੰਨਿਆ, ਪਰ ਉਹਨਾਂ ਨੇ ਜਿੰਨੀ ਵੀ ਆਵਾਜ਼ ਉਠਾਈ ਹੈ ਉਹ ਸਾਰੀ ਗਰੀਬਾਂ ਦੇ ਪ੍ਰਤੀ ਆਵਾਜ਼ ਉਠਾਈ ਹੈ। ਸਾਡੀ ਵੱਡੀ ਭੈਣ ਕਾਂਤਾ ਮਿਆਣੀ, ਜਿਹੜੇ ਕਿ ਸਾਡੇ ਕਿੰਨਰ ਸਮਾਜ ਦੇ ਸਰਬ ਸਰਪ੍ਰਸਤ ਨੇ, ਸੋ ਉਹਨਾਂ ਦਾ ਬਹੁਤ ਵੱਡਾ ਦੇਣ ਆ ਸਾਡੇ ਸੰਗਠਨ ਨੂੰ। ਉਹਨਾਂ ਦਾ ਆਸ਼ੀਰਵਾਦ ਆ ਜਿਹੜਾ ਦਿਨ ਰਾਤ ਸਾਡੇ ਨਾਲ ਰਹਿੰਦਾ ਹੈ। ਪਰ ਸਮੇਂ ਨੂੰ ਦੇਖਦੇ ਹੋਏ ਮੈਂ ਅੱਜ ਫੇਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸੁਰਿੰਦਰ ਸਿੰਘ ਜੀ ਜੇਈ ਸਾਹਿਬ ਨੂੰ ਅਸੀਂ ਅੱਜ ਤੁਹਾਡੀ ਰਹਿਨੁਮਾਈ ਦੇ ਹੇਠ ਇਹ ਸੰਗਠਨ ਦੇ ਨਾਲ ਜੋੜਨ ਆਏ ਹਾਂ, ਔਰ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਸਾਥੀ ਪਹਿਲਾਂ ਤੋਂ ਕੰਮ ਕਰ ਰਹੇ ਨੇ, ਉਹ ਜੇਈ ਸਾਹਿਬ ਵੀ ਉਹਨਾਂ ਤੋਂ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ।
ਡਾਕਟਰ ਹਰਮੇਸ਼ ਸਿੰਘ ਹਰਿਆਣਾ ਜੀ, ਸਾਡੇ ਸਕੱਤਰ ਸਾਹਿਬਾਨ ਬਲਵਿੰਦਰ ਸਿੰਘ ਭੱਟੀ ਸਾਹਿਬ, ਸਾਡੇ ਚੇਅਰਮੈਨ ਸਾਹਿਬ ਸੁਖਦੇਵ ਸਿੰਘ ਭੱਟੀ ਸਾਹਿਬ, ਸਾਡੇ ਬਾਬਾ ਜੀ ਬਲਵਿੰਦਰ ਸਿੰਘ ਪ੍ਰੇਮੀ ਸਾਹਿਬ, ਪ੍ਰੈਸ ਤੋਂ ਸੁਖਵੀਰ ਬਾਬਾ ਜੀ, ਸਾਡੇ ਮੁੱਖ ਬੁਲਾਰੇ ਸਰਜੀਤ ਸਿੰਘ ਖਾਲਸਾ ਜੀ, ਸਾਡੇ ਆਪਣੇ ਸੰਤ ਸਮਾਜ ਤੋਂ ਦੀਪਕ ਮਾਲਾ ਜੀ, ਮੇਰੇ ਗਿੱਲ ਸਾਹਿਬ ਭਾਜੀ, ਮੈਨੂੰ ਨਾਮ ਭੁੱਲ ਗਿਆ, ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ, ਬਹੁਤ ਬਹੁਤ welcome ਅਤੇ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਬੰਦੇ ਨੂੰ ਇਸ ਪਾਰਟੀ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਨੂੰ ਇਸ ਦੇ ਲਾਇਕ ਸਮਝਿਆ। ਮੈਂ ਡਾਕਟਰ ਸਾਹਿਬ ਦਾ, ਭੱਟੀ ਸਾਹਿਬ ਦਾ, ਸਾਰੀ ਆਈ ਹੋਈ ਸਮੁੱਚੀ ਜਿੰਨੀ ਮਤਲਬ ਲੀਡਰਸ਼ਿਪ ਆ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦਾ ਹਾਂ। ਜਿੰਨੇ ਮੇਰੇ ਵੀਰ ਮੇਰੇ ਪਿੰਡ ਤੋਂ, ਮੇਰੇ ਆਸੇ-ਪਾਸੇ ਇਲਾਕੇ ਤੋਂ ਆਏ ਹੋਏ, ਸਾਰਿਆਂ ਦਾ ਬਹੁਤ ਬਹੁਤ welcome, ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਹਰਮੇਸ਼ ਸਿੰਘ ਹਿਆਣਾ ਜੀ, ਜੋ ਇਸ ਵੇਲੇ ਚੀਫ ਦਲਿਤ ਸਮਾਜ ਸੇਵਾ ਸੰਗਠਨ ਦੇ, ਬਹੁਤ ਵਧੀਆ ਸਾਨੂੰ ਲੱਗਿਆ ਕਿ ਇਹ ਲਿਖਤੀ ਰੂਪ ਚ ਕੁਝ ਕਰ ਰਹੇ ਨੇ। ਬਾਕੀ ਕਮੇਟੀਆਂ ਸਥਾਪਿਤ ਹੁੰਦੀਆਂ, ਕਮਿਸ਼ਨ ਸਥਾਪਿਤ ਹੁੰਦੇ ਨੇ ਕੁਝ ਚੰਗਾ ਕਰਨ ਵਾਸਤੇ। ਚੰਗਾ ਦਲਿਤ ਸਮਾਜ ਸੇਵਾ ਸੰਗਠਨ ਜੋ ਦਲਿਤ ਸਮਾਜ ਦੀ ਗੱਲ ਕਰਦਾ, ਉਹ ਤੇ ਕੋਈ ਕੋਈ ਹੁੰਦਾ ਜੋ ਇਸ ਗੱਲ ਨੂੰ ਅੱਗੇ ਤੋਰੇ। ਸੋ ਸਾਧ ਸੰਗਤ ਜੀ, ਇਹ ਆ ਕਿ
ਮੀਟਿੰਗ ਚੱਲ ਰਹੀ ਹੈ,
ਧੰਨਵਾਦ ਕਰਦੇ ਹਾਂ ਅੱਜ ਸਾਰੇ ਬੁਲੋਵਾਲ ਨਗਰ ਦੇ ਨਿਵਾਸੀਆਂ ਨੂੰ ਜੋ ਦੂਰਾਂ ਦੂਰਾਂ ਤੋਂ ਆ ਕੇ ਹਾਜ਼ਰੀ ਭਰ ਰਹੇ ਹੋ।
ਮੀਟਿੰਗ ਚੱਲ ਰਹੀ ਹੈ, ਮੈਂ ਕਿਹਾ ਮੀਟਿੰਗ ਬਸ। ਤੇ ਉਹਨੂੰ ਮਾਰ ਲਓ ਫੋਨ ਆਪਣੇ ਮਾਜਰੇ ਨੂੰ, ਮਾਜਰੇ ਨੂੰ
ਇੰਨੀ ਬੜੀ ਖੁਸ਼ੀ ਹੁੰਦੀ ਹੈ, ਅਸੀਂ ਜਦੋਂ ਇਹ ਤੁਰਦੇ ਆ ਨਾ ਆਪਣੇ ਸਮਾਜ ਕੌਮ ਨੂੰ ਲੈ ਕੇ, ਅਸੀਂ ਇਹਨੂੰ ਕਹਿੰਦੇ ਕਿ ਇਹਨੂੰ ਹੋਰ ਕੋਈ ਪੇਂਜ ਦਿੱਤੀ ਜਾਏ, ਇਹਨੂੰ ਕੋਈ ਨਿਊ ਲੋਕਾਂ ਨੂੰ ਦੇਖਣ ਨੂੰ ਮਿਲੇ ਜਿਹਦੇ ਨਾਲ ਲੋਕ ਜੁੜ ਕੇ ਚੱਲਦੇ ਨੇ।
ਮਾਜਰੇ ਨੂੰ ਫੋਨ ਕਰ ਲਾ।
ਪਿਛਲੀ ਵਾਰ ਤੇਈ ਆ ਜਿਹੜੀ ਤੇਈ ਲੰਘ ਕੇ ਗਈ ਦਸੰਬਰ ਦੀ, ਪਿਛਲੀ ਵਾਰ ਨੂੰ ਨਗਰ ਕੀਰਤਨ ਜਲੰਧਰ ਚ ਕੱਢਿਆ ਸੀ ਭਗਵਾਨ ਵਾਲਮੀਕ ਮਹਾਰਾਜ ਦੇ ਲਾਲ ਤਖਤ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ, ਤੇ ਬਾਬਾ ਜੀਵਨ ਸਿੰਘ ਦਾ ਉਹ ਦਿਨ ਸ਼ਹੀਦੀ ਹੁੰਦੀ ਆ ਤੇਈ ਤਰੀਕ ਨੂੰ, ਬਾਈ ਤਰੀਕ ਨੂੰ ਸਾਹਿਬਜ਼ਾਦਿਆਂ ਵੱਡਿਆਂ ਦੀ ਸ਼ਹੀਦੀ ਹੁੰਦੀ ਆ, ਤੇਈ ਤਰੀਕ ਨੂੰ ਬਾਬਾ ਜੀਵਨ ਸਿੰਘ ਦੀ ਸ਼ਹੀਦੀ ਹੁੰਦੀ ਹੈ, ਤੇ ਚਮਕੌਰ ਗੜੀ ਦੇ ਸ਼ਹੀਦਾਂ ਨੂੰ ਸਮਰਪਿਤ ਉਹ ਨਗਰ ਕੀਰਤਨ ਸੀ।
ਹਾਂਜੀ। ਮੈਂ ਬਾਬਾ ਜੀ ਕਰਦਾ ਤੁਹਾਨੂੰ ਬੈਕ ਕਾਲ, ਮੈਂ ਕਿਤੇ ਬੈਠਾ ਮੀਟਿੰਗ, ਮੈਂ ਕਿਤੇ ਬੈਠਾ ਜ਼ਰੂਰੀ ਜਗ੍ਹਾ, ਮੈਂ ਕਰਦਾ ਤੁਹਾਨੂੰ। ਜਲੰਧਰ, ਨਹੀਂ, ਜਲੰਧਰ ਜਲੰਧਰ।
ਸਾਰੇ ਆਪਣੇ ਦਲਿਤ ਸਮਾਜ ਦੇ ਪੰਜਾਬ ਦੇ ਆਗੂ, ਜਿਨ੍ਹਾਂ ਦੇ ਵਿੱਚ ਹਰਮੇਸ਼ ਸਿੰਘ ਹਿਆਣਾ ਜੀ ਵੀ ਆਏ, ਵਾਲਮੀਕ ਆਸ਼ਰਮ ਤੋਂ ਵੀ ਆਏ ਸੰਤ, ਹੋਰ ਵੀ ਇੱਧਰੋਂ ਉੱਧਰੋਂ, ਵਾਲਮੀਕ ਲਾਇਨ ਗਰੁੱਪ, ਭਗਵਾਨ ਵਾਲਮੀਕ ਸੰਘਰਸ਼ ਮੋਰਚਾ, ਅੰਬੇਦਕਰ ਸੰਘਰਸ਼ ਮੋਰਚਾ, ਟਾਈਗਰ ਫੋਰਸ, ਉਹ ਜਿਹੜੇ ਚੰਦਨ ਗਰੇਵਾਲ ਹੋਣੀ ਆ, ਸਾਰਿਆਂ ਨੇ, ਧਰਮਿੰਦਰ ਗਿੱਲ ਆ ਜਲੰਧਰ ਤੋਂ, ਜਿਹੜੇ ਸਾਰੇ ਉਸ ਵੇਲੇ ਉੱਥੇ ਪਹੁੰਚੇ। ਤੇ ਅਸੀਂ ਇੱਕ ਸੰਦੇਸ਼ ਇਹੀ ਦੇਣਾ ਚਾਹੁੰਦੇ ਸਾਰਿਆਂ ਨੂੰ ਵੀ ਪ੍ਰਚਾਰ ਦਾ ਇੱਕ ਸਾਧਨ ਹੁੰਦਾ ਆ ਜਦੋਂ ਆਪਾਂ ਸਭ ਨੂੰ ਲੈ ਕੇ ਚੱਲਣਾ, ਔਰ ਜਿਹੜੀਆਂ ਦੁਵਿਧਾਵਾਂ ਵਾ ਲੋਕਾਂ ਦੇ ਵਿੱਚ ਇਹਨਾਂ ਨੂੰ ਖਤਮ ਕਰਕੇ ਤੇ ਗਾਂਹ ਜੇ ਕੌਮ ਨੂੰ ਉੱਚਾ ਚੱਕਣਾ ਤੇ ਉਹ ਉੱਥੋਂ ਤੱਕ ਦਾ। ਐਦਾਂ ਮੈਂ ਕਦੀ ਮੀਟਿੰਗਾਂ 'ਚ ਬੋਲਿਆ ਨਹੀਂ, ਮੈਂ ਤੁਹਾਨੂੰ ਐਵੇਂ ਦੱਸਾਂ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਥਾ ਕਰ ਰਿਹਾ, ਮੀਟਿੰਗਾਂ 'ਚ ਮੈਨੂੰ ਪੂਰਾ ਬੋਲਣਾ ਨਹੀਂ ਆਉਂਦਾ। ਮੈਂ ਮਾਫੀ ਚਾਹੁੰਦਾ, ਮੈਂ ਜਿੱਦਾਂ ਵੀ ਬੋਲਿਆ।
ਬਹੁਤ ਨਹੀਂ ਨਹੀਂ ਬਹੁਤ ਵਾਹਿਗੁਰੂ, ਬਹੁਤ ਵਧੀਆ, ਬਹੁਤ ਵਧੀਆ।
ਮੈਂ ਇਹੀ ਕਹਾਂਗਾ ਕਿ ਕੌਮ ਨੂੰ ਉੱਚਾ ਲੈ ਕੇ ਜਾਣਾ ਕੌਮ ਨੂੰ, ਇਹ ਦਿਲ ਦਾ ਚਾਅ ਔਰ ਸ਼ੌਂਕ ਹੈ।
ਸੇਵੇ ਵਾਹਿਗੁਰੂ ਦੀ ਕਿਰਪਾ ਜੀ।
ਜਿਵੇਂ ਕਿ ਸੁਰਜੀਤ ਸਿੰਘ ਜੀ ਬੋਲ ਕੇ ਗਏ ਆ ਵੀ ਕੁਛ ਨਹੀਂ ਛੱਡਿਆ ਸਾਡੇ ਵਾਸਤੇ। ਅਸੀਂ ਆਨੇ ਇੱਕ ਮੌਕਾ ਦਿਓ, ਦਰਬਾਰ ਸਾਹਿਬ ਦੇ ਬੁੰਗਿਆਂ ਦੀ ਲੜਾਈ ਲੜਦੇ ਨੇ, ਉਹ ਚੌਥਾ ਹਿੱਸਾ ਗੁਰੂ ਗੋਬਿੰਦ ਸਿੰਘ ਨੇ ਬਾਬਾ ਜੀਵਨ ਸਿੰਘ ਦੇ ਨਾਂ ਕਰਾਇਆ।